ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਜੱਟੋ? ਗੱਲ ਏਦਾਂ ਵੀ ਆ, ਤੁਹਾਨੂੰ ਫੇਸਬੁੱਕ ਦਾ ਵੀ ਦੱਸਤਾ, ਮਹੀਨੇ ਡੇਢ ਮਹੀਨੇ ਤੋਂ ਆਪਾਂ ਸਰਗਰਮ ਜਿਹੇ ਹੋਏ ਆ, ਮਾੜੇ ਚੰਗੇ। ਕਈਆਂ ਨੂੰ ਮਾੜੇ ਲੱਗਦੇ ਆ, ਕਈਆਂ ਨੂੰ ਚੰਗੇ ਲੱਗਦੇ ਆ। ਮਾੜੇ ਕਿਹਨੂੰ ਕੀ ਲੱਗਦੇ ਆ, ਹੁਣ ਤੈਨੂੰ ਸਾਰਾ ਪਤਾ। ਚਲੋ, ਤੇ ਸਾਲ ਕੁ ਇੱਕ ਤੋਂ ਨਾ ਮੇਰੀ ਕੋਸ਼ਿਸ਼ ਇਹ ਸੀ ਵੀ ਆਪਣੇ ਕੋਈ ਸੱਜਣ ਮਿੱਤਰ ਜਾਂ ਜਿਸ ਤਰ੍ਹਾਂ ਵੀ ਬੰਦਾ, ਜਿਹੜਾ ਵੀ ਬੰਦਾ ਆਪਣੀ ਜ਼ਿੰਦਗੀ 'ਚ ਨਜ਼ਦੀਕੀ ਆਇਆ ਜਾਂ ਆਪਣੇ ਨਾਲ ਸਮਾਂ ਗੁਜ਼ਾਰਿਆ ਉਹਨੇ, ਜਾਂ ਆਪਾਂ ਉਹਦੇ ਕੰਮ ਆਏ ਆ ਜਾਂ ਉਹ ਆਪਣੇ ਕਦੀ ਕੰਮ ਆਇਆ, ਜਿਹੜੇ ਬੰਦੇ ਵਿਚਰੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਨਾ ਸੈਲੀਬ੍ਰੇਟ ਦੀ ਦੁਨੀਆ 'ਚ ਵੀ ਲਿਆਈਏ। ਅੰਦਰਾਂ ਜਿਹਾਂ 'ਚ ਲੁਕੇ ਪਏ ਆ ਜਾਂ ਘੱਟ ਜੇ, ਮਤਲਬ ਐਂ ਜੇ ਰਹਿੰਦੇ ਆ, ਹਨਾ। ਰਹਿਣਾ ਪੈਣਾ। ਮਤਲਬ ਕਈ ਵਾਰ ਕਰਨ ਜੋਗਾ ਬੰਦਾ ਕੁਛ ਨਹੀਂ ਹੁੰਦਾ ਨਾ, ਮਜਬੂਰ ਹੋ ਜਾਂਦਾ ਵੀ ਯਾਰ ਨਹੀਂ, ਹੁਣ ਹੱਥ ਪੱਲਾ ਨਹੀਂ ਪੈਣ ਡਿਆ ਜਾਂ ਕਾਰੋਬਾਰ ਨਹੀਂ ਚੱਲਦਾ ਜਾਂ ਉਹ ਜਿਹੜੇ ਮੇਰੇ ਦਿਨ ਹੁੰਦੇ ਸੀ ਉਹ ਨਹੀਂ ਹੈਗੇ। ਕਈ ਵਾਰ ਆਪਣੇ ਲੋਕੀ ਰੋਈ ਵੀ ਜਾਂਦੇ ਆ ਸਾਰੇ, ਤੁਹਾਨੂੰ ਪਤਾ ਹੀ ਆ ਯਾਰ, ਇਸ ਤਰ੍ਹਾਂ ਮੇਰੇ ਤੇ ਸਮਾਂ ਹੁੰਦਾ ਸੀ, ਐਂ ਹੁੰਦਾ ਸੀ, ਉਹ ਹੁੰਦਾ ਸੀ, ਅਸੀਂ ਇਸ ਤਰ੍ਹਾਂ ਹੁੰਦੇ ਹਾਂ, ਹੁਣ ਆਹ ਹੋ ਗਿਆ, ਇਸ ਤਰ੍ਹਾਂ, ਮਤਲਬ ਇਸ ਤਰ੍ਹਾਂ ਦੇ ਰੋਣੇ ਪਿੱਟਣੇ ਜੇ ਮੈਨੂੰ ਨਹੀਂ ਚੰਗੀ ਲੱਗਦੀਆਂ ਗੱਲਾਂ। ਮਤਲਬ ਇਹ ਆ ਵੀ ਮੈਂ ਤੇ ਇਹ ਜਾਣਦਾ ਸੀ ਵੀ ਚੜ੍ਹਦੀ ਕਲਾ 'ਚ ਰਹਿਣਾ, ਸਮਾਂ ਜਿਹੋ ਜਿਹਾ ਮਰਜ਼ੀ ਹੋਵੇ, ਚੰਗਾ ਮਾੜਾ ਤੇ ਉਹ ਸਮੇਂ ਆਪਣੇ ਹੀ ਹੁੰਦੇ ਆ, ਆਪਾਂ ਹੀ ਸਮੇਂ ਲਿਆਉਣੇ ਹੁੰਦੇ ਆ ਤੇ ਵਾਹਿਗੁਰੂ ਦਾ ਹੱਥ ਚਾਹੀਦਾ ਉੱਤੇ ਸਿਰ ਤੇ, ਤੇ ਵਾਹਿਗੁਰੂ ਵੀ ਹੱਥ ਤਾਂ ਰੱਖਦਾ ਜੇ ਤੁਸੀਂ ਚੜ੍ਹਦੀ ਕਲਾ ਜੇ। ਤੁਸੀਂ ਮਰੂ ਮਰੂ ਕਰੀ ਜਾਣਾ ਤੇ ਫਿਰ ਉਹਨੇ ਆਖਣਾ ਜਾਓ ਪਰਾਂ, ਮਰੋ ਪਰਾਂ। ਤੇ ਮੇਰੀ ਬੜੀ ਕੋਸ਼ਿਸ਼ ਸੀ ਵੀ ਸਾਰਿਆਂ ਨੂੰ ਨਾ, ਮਤਲਬ ਮੇਰੀ ਨਾ ਪਤਾ ਨਹੀਂ, ਚਲੋ ਮੇਰੀ, ਮੈਂ ਏਡਾ ਚੰਗਾ ਬੜਾ ਸੱਚ, ਇਹੋ ਹੀ ਕਹਿਣਾ ਹੁਣ ਵੀ ਮੇਰੀ ਇਹ ਹੁੰਦੀ ਆ ਕੋਸ਼ਿਸ਼ ਵੀ ਸਾਰਿਆਂ ਨੂੰ ਨਾ ਰਲਾਇਆ ਜਾਵੇ, ਬੁਲਾਇਆ ਜਾਵੇ, ਤੋਰਿਆ ਜਾਵੇ ਨਾਲ, ਮਸ਼ਹੂਰ ਕੀਤਾ ਜਾਵੇ, ਉਹਦਾ ਕੰਮ ਚੱਲੇ, ਉਹ ਤਰੱਕੀ ਕਰੇ। ਮਤਲਬ ਮੇਰੇ ਮਨ 'ਚ ਉਹ ਨਹੀਂ ਹੁੰਦੀ ਵੀ ਯਾਰ ਉਹ ਆਪਣੀ ਬੜੀ ਤਰੱਕੀ ਕਰ ਗਿਆ ਜਾਂ ਉਹ ਕਾਰੋਬਾਰ ਕਰ ਗਿਆ ਜਾਂ ਉਹਦਾ ਕੰਮ ਚੱਲ ਗਿਆ ਵੀ ਯਾਰ ਕਿਉਂ ਚੱਲ ਗਿਆ। ਮੇਰੇ ਮਨ 'ਚ ਨਹੀਂ ਆਉਂਦੀ, ਮੈਨੂੰ ਖੁਸ਼ੀ ਹੁੰਦੀ ਬੜੀ, ਕਿਉਂਕਿ ਮੈਂ ਮਤਲਬ ਅੱਛਾ, ਮੈਂ ਕੁਛ ਵੀ ਕਰ ਸਕਦਾ, ਕੋਈ ਵੀ ਕੰਮ ਚਲਾ ਸਕਦਾ, ਕੋਈ ਕਾਰੋਬਾਰ ਕਰ ਸਕਦਾ, ਤੇ ਵਾਹਿਗੁਰੂ ਦਾ ਹੱਥ ਹੈ ਜੀ। ਤੇ ਬਾਕੀ ਗੱਲ ਰਹੀ, ਸਿੱਧੂ ਕੀ ਆਂਦਾ ਹੈ, ਬਹੁਤ ਦਿੱਤੀ ਇੱਜ਼ਤ ਤੇ ਰਾਸ ਨਹੀਂ ਆਈ। ਬੜਿਆਂ ਨੂੰ ਇੱਜ਼ਤ ਦੇ ਰਿਹਾ ਮੈਂ, 100 ਚੋਂ 90 ਨੂੰ ਤੇ ਰਾਸ ਆਉਂਦੀ ਨਹੀਂ, ਤੇ 10, 5, 7% ਹੀ ਆ ਜਿਨ੍ਹਾਂ ਨੂੰ, 5% ਹੀ ਆ, 100 ਚੋਂ 95 ਬੰਦੇ ਇਦਾਂ ਦੇ ਆ ਜਿਨ੍ਹਾਂ ਨੂੰ ਮੈਂ ਇੱਜ਼ਤ ਦੇ ਰਿਹਾ, ਉਹਨਾਂ ਨੂੰ ਰਾਸ ਨਹੀਂ ਆਉਂਦੀ। ਰਾਸ ਜਿਹੜਾ ਉਹਨੂੰ ਪੈਸਾ ਇੰਨਾ ਹੋ ਗਿਆ, ਉਹਨੂੰ ਹਜਮ ਨਹੀਂ ਹੋਣ ਡਿਆ, ਜਾਂ ਉਹਦੇ ਕੋਲ ਇੰਨੀ ਉਹ ਆ ਗਿਆ ਤੇ ਉਹਦੇ ਕੋਲ ਹਜਮ ਨਹੀਂ ਹੋਣ ਡਿਆ, ਮਤਲਬ ਹੰਕਾਰਿਆ ਗਿਆ, ਇਹ ਹੋ ਗਿਆ, ਉਹ ਹੋ ਗਿਆ, ਕੋਈ ਕੁਛ ਹੁੰਦਾ ਤੇ ਉਹ ਤੋਂ ਸਾਂਭਿਆ ਨਹੀਂ ਜਾਣ ਡਿਆ। ਹੁਣ ਜਿਹੜੀ ਮੈਂ ਇੱਜ਼ਤ ਦੇਣ ਡਿਆ, ਇਹਨੂੰ ਰਾਸ ਨਹੀਂ ਆਉਣ ਡਈ।
ਬਹੁਤ ਦਿੱਤੀ ਇੱਜ਼ਤ ਸੀ, ਰਾਸ ਨਹੀਂ ਆਈ। ਅੱਲੇ ਪੱਲੇ ਕੁਛ ਨਹੀਂ, ਹੰਕਾਰੇ ਹੋਏ ਨੇ। ਆਂਹਦਾ ਮੈਂ ਵੀ ਆਖ ਕੇ ਫਾਰਚੂਨਰ ਚੋਂ ਤਾਰੇ ਹੋਏ ਨੇ ਵੀ ਇਹਨਾਂ ਦਾ ਫਾਇਦਾ ਕੋਈ ਨਹੀਂ ਜੀ। ਤਾਰ ਤੇ ਆਂਹਦਾ ਮੈਂ। ਤੇ ਇਸ ਕਰਕੇ ਮੈਂ ਵੀ ਕਾਲੀ ਐਲਟੋ 'ਚ ਬਹਾਉਣੇ ਬੰਦ ਕੀਤੇ ਜੇ। ਮੈਂ ਤਾਰੇ ਨਹੀਂ, ਮੈਂ ਬੰਦ ਹੀ ਕਰਤੇ ਆ। ਬਹਾਉਣਾ ਹੀ ਨਹੀਂ ਤੁਹਾਂ, ਹੈ ਹੀ ਨਹੀਂ ਕਿ 95, 5 ਕੁ ਹੈਗੇ ਆ। 5% ਹੈਗੇ, 95 ਨਹੀਂ। ਤੇ ਚਲੋ, ਇਹਨਾਂ ਦੀ ਖੁਸ਼ੀ ਭਰਾਵਾ, ਤੁਸੀਂ ਆਪਣੇ ਹਿਸਾਬ ਨਾਲ ਕਰ ਲਓ, ਅਸੀਂ ਤੇ ਆਪਣੇ ਹਿਸਾਬ ਨਾਲ ਕਰਨਾ ਹੈ। ਤੁਸੀਂ ਸਾਨੂੰ ਕਿੱਦਾਂ ਸਮਝਣਾ, ਕਿਵੇਂ ਸਮਝਣਾ, ਤੁਹਾਡੀ ਮਰਜ਼ੀ। ਅਸੀਂ ਤੇ ਉਹਨੇ ਅੜੇ ਸੋ ਝੜੇ, ਖਿੱਚੀ ਚੱਲ ਮਿੱਤਰਾ, ਉਹਨੇ ਪੁੱਤਰਾ ਦੱਬੀ ਰੱਖ, ਵਾਹਿਗੁਰੂ ਦਾ ਹੱਥ ਚਾਹੀਦਾ ਮਿਹਰ ਭਰਿਆ।